ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਬਹੁਤ ਸਾਰੇ ਲੋੜਵੰਦ ਪਰਿਵਾਰਾਂ ਦੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਜ ਨਾ ਇੱਕ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ। ਤੇ ਇੱਕ ਕਬੱਡੀ ਦਾ ਕਮੈਂਟੇਟਰ ਵੀਰ ਗੁਰਿੰਦਰ ਸਿੰਘ ਸੁੱਗਾ, ਜੋ ਕਿ ਕਦੀ ਕਬੱਡੀ ਦੇ ਵਿੱਚ ਆਪਣਾ ਚੰਗਾ ਨਾਂ ਕਮਾ ਚੁੱਕਾ ਹੈ ਤੇ ਕਬੱਡੀ ਦੇ ਵਿੱਚ ਆਪਣੀ ਰੋਜ਼ੀ ਰੋਟੀ ਵੀ ਚਲਾਉਂਦਾ ਸੀ, ਨਾਲ ਦੀ ਨਾਲ ਰਾਜ ਮਿਸਤਰੀ ਦਾ ਕੰਮ ਵੀ ਕਰਦਾ ਸੀ। ਪਰ ਅੱਜ ਕੁਦਰਤ ਦੀ ਕੋਈ ਐਸੀ ਕਰੋਪੀ ਹੋਈ ਕਿ ਵੀਰ ਅੱਜ ਕਿਸੇ ਬਿਮਾਰੀ ਦੇ ਕਾਰਨ ਮੰਜੇ ਤੇ ਆ, ਆਪਣੀ ਰੋਜ਼ੀ ਰੋਟੀ ਤੋਂ ਵੀ ਆਤਰ ਹੈ। ਆਪਾਂ ਗੱਲਬਾਤ ਕਰਾਉਂਦੇ ਆ, ਨਾਲੇ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਆ ਪੂਰੀ ਕਿ ਕੀ ਪੂਰੀ ਕਹਾਣੀ ਹੈ ਤੇ ਵੀਰ ਨੂੰ ਹੋਇਆ ਕੀ ਤੇ ਇਲਾਜ ਵਾਸਤੇ ਕਿੰਨਾ ਕੁ ਪੈਸਾ ਖਰਚ ਹੋਣਾ ਚਾਹੀਦਾ ਤੇ ਕਿੰਨਾ ਕੁ ਕਰ ਚੁੱਕੇ ਨੇ। ਆਪਾਂ ਕਰਦੇ ਆ ਗੱਲਾਂ ਬਾਤਾਂ। ਤੇ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਸ਼ੁਭ ਨਾਮ ਗੁਰਿੰਦਰ ਸਿੰਘ ਸੁੱਗਾ, ਕਬੱਡੀ ਕਮੈਂਟੇਟਰ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਚਿਰ ਤੋਂ ਇਦਾਂ ਹੋਇਆ ਤੁਹਾਡਾ?
ਮੈਂ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਬੈੱਡ ਰੈਸਟ ਤੇ ਹਾਂ। ਹਾਂਜੀ।
ਕੀ ਪ੍ਰੋਬਲਮ ਕੀ ਹੈ, ਮੁਸ਼ਕਲ ਕੀ ਹੈ ਤੁਹਾਨੂੰ?
ਮੇਰੀਆਂ ਦੋਨੋਂ ਕਿਡਨੀਆਂ ਜਿਹੜੀਆਂ ਡੈਮੇਜ ਹੋ ਚੁੱਕੀਆਂ ਨੇ। ਤੇ ਮੇਰੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਹੈ।
ਕਮਾਉਣ ਵਾਲਾ ਕੋਈ ਨਹੀਂ।
ਕੋਈ ਵੀ ਨਹੀਂ।
ਪਰਿਵਾਰ 'ਚ ਕੌਣ ਕੌਣ ਹੈ?
ਮੇਰੀਆਂ ਦੋ ਬੇਟੀਆਂ ਤੇ ਇੱਕ ਬੇਟਾ ਤੇ ਇੱਕ ਮੇਰੀ ਪਤਨੀ ਹੈ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੈ?
ਵੱਡੀ ਬੇਟੀ ਦੀ ਉਮਰ 12 ਸਾਲ, ਛੋਟੀ ਦੀ 10 ਸਾਲ, ਬੇਟੇ ਦੀ 4 ਸਾਲ ਹੈ। ਹਾਂਜੀ।
ਤੇ ਕਮਾਈ ਦਾ ਸਾਧਨ ਹੋਰ ਕੋਈ ਨਹੀਂ?
ਨਹੀਂ ਗਾ।
ਤੁਹਾਡਾ ਮਾਤਾ ਪਿਤਾ ਜਾਂ ਤੁਹਾਡੇ ਭੈਣ ਭਰਾ?
ਮਾਤਾ ਪਿਤਾ ਜਿਹੜੇ ਉਹ ਚੱਲ ਵਸੇ ਨੇ, ਸੰਸਾਰ ਦੀ ਯਾਤਰਾ ਪੂਰੀ ਕਰ ਚੁੱਕੇ ਨੇ। ਤੇ ਇਸ ਸਮੇਂ ਮੈਂ ਇਕੱਲਾ ਹੀ ਹਾਲਾਤਾਂ ਦੇ ਨਾਲ ਗੁਜ਼ਰ ਰਿਹਾ।
2 ਸਾਲ ਤੋਂ ਦੱਸਿਆ ਤੁਸੀਂ?
ਉਹ ਵੀ ਪਿਛਲੇ 6 ਮਹੀਨੇ ਤੋਂ ਬੈੱਡ ਰੈਸਟ।
6 ਮਹੀਨੇ ਤੋਂ ਬੈੱਡ ਰੈਸਟ ਤੇ। ਤੇ ਬਾਈ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਸੀਂ ਕਬੱਡੀ ਦੇ ਕਮੈਂਟੇਟਰ ਰਹੇ ਹੋ।
ਹਾਂਜੀ।
ਕਬੱਡੀ ਵਾਲੇ ਪਲੇਅਰਾਂ ਵੀਰਾਂ ਨੇ ਕੋਈ ਮਦਦ ਮੁਦਦ ਕੀਤੀ ਤੁਹਾਡੀ?
ਹਾਂਜੀ, ਹਾਂਜੀ, ਕਬੱਡੀ ਵਾਲਿਆਂ ਨੇ ਪਿਛਲੇ 2 ਤੋਂ 2.5 ਲੱਖ ਰੁਪਏ ਤੱਕ ਦਾ ਹੁਣ ਤੱਕ ਦਾ ਟ੍ਰੀਟਮੈਂਟ ਜਿਹੜਾ ਕਬੱਡੀ ਵਾਲਿਆਂ ਨੇ ਹੀ ਕਰਵਾਇਆ ਹੈ।
ਓਕੇ।
ਪਰ ਫਿਲਹਾਲ ਹੁਣ ਜਿਹੜਾ ਬਿਮਾਰੀ ਮਹਿੰਗੀ ਹੈ, ਇਲਾਜ ਮਹਿੰਗਾ ਹੈ, ਤੇ ਉਹ ਮੈਂ ਸਮਰੱਥ ਨਹੀਂ ਹੈ, ਨਹੀਂ
ਹੁਣ ਕਰਵਾ ਸਕਦਾ। ਇਲਾਜ ਕਿੱਥੋਂ ਚੱਲ ਰਿਹਾ ਤੁਹਾਡਾ?
ਫਿਲਹਾਲ ਇਲਾਜ ਜਿਹੜਾ ਮੇਰਾ ਅੰਮ੍ਰਿਤਸਰ ਤੋਂ ਚੱਲ ਰਿਹਾ।
ਅੰਮ੍ਰਿਤਸਰ ਤੋਂ ਚੱਲ ਰਿਹਾ। ਹਾਂਜੀ। ਤੇ ਕੀ ਕਹਿ ਰਹੇ ਡਾਕਟਰ, ਕਿੰਨਾ ਖਰਚਾ ਹੋਰ ਆ ਸਕਦਾ?
ਡਾਕਟਰ ਦੱਸਦੇ ਆ ਵੀ 10 ਤੋਂ 12 ਲੱਖ ਰੁਪਏ ਦਾ ਖਰਚਾ ਹੈ।
10 ਤੋਂ 12 ਲੱਖ। ਹਾਂਜੀ। ਕੀ ਮੰਗ ਕਰਦੇ ਹੋ ਹੁਣ?
ਮੈਂ ਇਹੀ ਚਾਹੁੰਦਾ ਕਿ ਮੇਰਾ ਪ੍ਰੋਪਰ ਇਲਾਜ ਜਿਹੜਾ ਕਰਵਾਇਆ ਜਾਵੇ ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਨੂੰ ਫਿਰ ਤੋਂ ਇੱਕ ਚੰਗੀ ਲੀਹ ਤੇ ਲੈ ਕੇ ਜਾਵਾਂ ਤੇ ਕਬੱਡੀ ਦੀ ਕਮੈਂਟਰੀ ਕਰਕੇ ਫੇਰ ਇੱਕ ਵਾਰੀ ਦੁਬਾਰਾ ਗਰਾਊਂਡਾਂ ਵਿੱਚ ਵਾਪਸੀ ਕਰਾਂ।
ਦੁਬਾਰਾ ਗਰਾਊਂਡ 'ਚ ਵਾਪਸੀ ਕਰਾਂ।
ਜੀ।
ਕਿੰਨਾ ਕੁ ਖਰਚਾ ਹੁਣ ਤੱਕ ਲੱਗ ਸਕਦਾ ਗਾ? ਡਾਕਟਰ ਨੇ ਕਿੰਨਾ ਕੁ ਦੱਸਿਆ ਖਰਚਾ?
ਇਹ ਤਾਂ ਡਾਕਟਰ ਦੀ ਸਲਾਹ ਦੇ ਨਾਲ ਹੀ ਆਪਾਂ ਗੱਲ ਕਰ ਸਕਦੇ ਹਾਂ। ਡਾਕਟਰ ਨੇ ਤਾਂ 10 ਤੋਂ 12 ਲੱਖ ਰੁਪਈਆ ਵੀ ਕਿਹਾ ਹੈ।
10 ਤੋਂ 12 ਲੱਖ ਵੀ ਕਿਹਾ।
ਜੀ।
ਸੋ ਦੋਸਤੋ, ਵੀਰ ਕਬੱਡੀ ਦੇ ਵਿੱਚ ਜਦੋਂ ਕਹਿੰਦੇ ਸ਼ਾਇਦ ਕਬੱਡੀ ਦਾ ਜਦੋਂ ਲਾਈਵ ਚੱਲਦਾ ਨਾ, ਤੇ ਜਿੰਨਾ ਚਿਰ ਮਗਰੋਂ ਕਮੈਂਟੇਟਰ ਦੀ ਆਵਾਜ਼ ਨਹੀਂ ਆਉਂਦੀ, ਓਨਾ ਚਿਰ ਉਹ ਨਜ਼ਾਰਾ ਨਹੀਂ ਬਣਦਾ। ਪਰ ਇਹ ਵੀਰ ਉਹ ਸਿਤਾਰਾ ਹੈ ਜਿਹਨੇ ਕਬੱਡੀ ਦੀ ਕਮੈਂਟਰੀ ਦੇ ਵਿੱਚ ਆਪਣਾ ਨਾਂ ਕਮਾਇਆ। ਬਹੁਤ ਵੱਡੇ ਵੱਡੇ ਇਨਾਮ ਅਸੀਂ ਪਲੇਅਰਾਂ ਨੂੰ ਦਿੱਤੇ ਆ। ਕਬੱਡੀ ਨੂੰ ਪ੍ਰਮੋਟਰ ਜਿਹੜੇ ਵੀਰ ਕਬੱਡੀ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨੇ ਬਹੁਤ ਸਾਰੇ ਵੱਡੇ ਵੱਡੇ ਇਨਾਮ ਜਿਹੜੇ ਪਲੇਅਰਾਂ ਨੂੰ ਦਿੱਤੇ, ਦੇਣਾ ਵੀ ਚਾਹੀਦਾ ਕਿਉਂਕਿ ਉਹਨਾਂ ਦਾ ਹੱਕ ਬਣਦਾ ਹੈ, ਉਹਨਾਂ ਨੇ ਮਿਹਨਤ ਕੀਤੀ ਹੈ। ਪਰ ਜਿਹੜੇ ਪਰਦੇ ਦੇ ਪਿੱਛੇ ਹੁੰਦੇ ਆ ਨਾ, ਉਹਨਾਂ ਦੀ ਵੀ ਸਾਡਾ ਹੱਕ ਬਣਦਾ ਕਿ ਵਾਰੀ-ਵਾਰੀ ਬਾਂਹ ਫੜੀਏ। ਇਹ ਕੋਈ ਬਹੁਤੀ, ਠੀਕ ਹੈ, ਰਕਮ ਹੈਗੀ ਵੀ ਵੱਡੀ ਹੈ, 12-13 ਲੱਖ ਵੱਡੀ ਰਕਮ ਹੈ, ਪਰ ਜਿਹੜੇ ਵੀਰ ਕਰੋੜਾਂ ਰੁਪਈਆਂ ਦੀ ਕਬੱਡੀ ਅੱਜ, ਉਹ ਵੀਰ ਜਿਹੜੇ ਆ, ਉਹ ਇਹਨਾਂ ਦੀ ਬਾਂਹ ਫੜ ਸਕਦੇ ਆ ਜੇ ਉਹ ਚਾਹੁਣ ਤੇ। ਕੋਈ ਵੱਡੀ ਗੱਲ ਵੀ ਨਹੀਂ, ਬਹੁਤੀ ਵੱਡੀ ਰਕਮ ਬਣਦੀ ਵੀ ਨਹੀਂ ਜੇ ਉਹਨਾਂ ਦੇ ਹਿਸਾਬ ਨਾਲ ਗਿਣੀਏ, ਕਿਉਂਕਿ ਕਬੱਡੀ ਅੱਜ ਕਰੋੜਾਂ ਦੀ ਹੋ ਗਈ। ਕੰਬਾਈਨਾਂ ਤੱਕ ਇਨਾਮ ਦਿੱਤੇ ਗਏ, ਵੱਡੀਆਂ ਵੱਡੀਆਂ ਗੱਡੀਆਂ, ਰੇਂਜ ਰੋਵਰ ਤੱਕ ਗੱਡੀ ਜਿਹੜੀ ਆ, ਉਹ ਵੀ ਆਪਾਂ ਦੇਖਿਆ, ਸਵਿਫਟ ਗੱਡੀਆਂ, ਫਿਰ ਮੋਟਰਸਾਈਕਲ, ਬੁਲਟ ਮੋਟਰਸਾਈਕਲ, ਕਿੱਡੇ ਕਿੱਡੇ ਵੱਡੇ ਇਨਾਮ ਆਪਾਂ ਪਲੇਅਰਾਂ ਨੂੰ ਦਿੱਤੇ ਆ, ਦੇਣੇ ਚਾਹੀਦੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਨਾ ਦਿਓ, ਪਰ ਮੈਂ ਇਹ ਗੱਲ ਕਹਿਣਾ ਵੀ ਸਾਰੇ ਪਲੇਅਰਾਂ ਨੂੰ ਵੀ ਇਕੱਠੇ ਹੋ ਕੇ, ਨਾਲ ਦੀ ਨਾਲ ਉਹ ਕਬੱਡੀ ਜਿਹੜੇ ਪ੍ਰਮੋਟ ਕਰਨ ਵਾਲੇ ਵੀਰ, ਉਹ ਵੀ ਇਕੱਠੇ ਹੋ ਕੇ ਇਸ ਵੀਰ ਦਾ ਇਲਾਜ ਜਿਹੜਾ ਵਾ ਉਹ ਜ਼ਰੂਰ ਕਰਾਉਣਾ ਚਾਹੀਦਾ। ਆਪਾਂ ਭੈਣ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣੇ, ਕਿੰਨੇ ਕੁ ਚਿਰ ਤੋਂ ਬਾਈ ਜੀ ਇਸ ਤਰ੍ਹਾਂ ਨੇ?
ਸਰ, 6 ਕੁ ਮਹੀਨੇ ਹੋ ਗਏ ਆ।
6 ਮਹੀਨੇ ਤੋਂ?
ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ?
ਬਹੁਤ ਮੁਸ਼ਕਲ ਹੈ ਭਾਜੀ। ਇਸ ਵਕਤ ਜੋ ਵੀ ਹੈਗਾ, ਅਸੀਂ ਸਭ ਕੁਝ ਵੇਚ ਵੱਟ ਕੇ ਇਹਨਾਂ ਉੱਪਰ ਲਾ ਚੁੱਕੇ ਆ।
ਅੱਛਾ, ਅੱਛਾ।
ਤੇ ਹੁਣ ਸਾਡਾ ਗੁਜ਼ਾਰਾ ਬਹੁਤ ਮੁਸ਼ਕਲ ਹੈ, ਇਸ ਕਰਕੇ ਅਸੀਂ ਇੱਥੇ ਰਿਸ਼ਤੇਦਾਰਾਂ ਕੋਲ ਆਏ ਹੋਏ ਹਾਂ।
ਹੁਣ ਇੱਥੇ ਰਿਸ਼ਤੇਦਾਰਾਂ ਕੋਲ ਆਏ?
ਹਾਂਜੀ, ਮੈਂ ਆਪਣੇ ਨਾਨਕੇ ਪਿੰਡ ਆਈ ਹਾਂ।
ਨਹੀਂ, ਘਰ ਹੈਗਾ ਤੁਹਾਡਾ?
ਹਾਂਜੀ, ਸਾਡਾ ਘਰ ਹੈਗਾ।
ਘਰ ਹੈਗਾ?
ਹਾਂਜੀ।
ਠੀਕ ਹੈ, ਠੀਕ। ਤੇ ਰੋਟੀ ਦਾ ਹੁਣ ਔਖਾ ਹੈਗਾ?
ਹਾਂਜੀ।
ਤਾਂ ਕਰਕੇ ਰਿਸ਼ਤੇਦਾਰਾਂ ਕੋਲ ਆ ਕੇ ਬੈਠੇ ਵੀ ਕਮਾਈ ਦਾ ਸਾਧਨ ਖਤਮ ਹੋ ਗਿਆ।
ਹਾਂਜੀ, ਇਹੋ ਹੀ ਕਮਾਉਣ ਵਾਲੇ ਆ। ਜੀ। ਹੋਰ ਕਮਾਉਣ ਵਾਲਾ ਕੋਈ ਸਾਧਨ ਨਹੀਂ ਹੈਗਾ।
ਬੱਚੇ ਕਿੱਡੇ ਕਿੱਡੇ ਤੁਹਾਡੇ?
ਬੱਚੇ ਇੱਕ 10 ਸਾਲ ਦੀ ਆ ਵੱਡੀ ਬੇਟੀ ਤੇ ਇੱਕ 12 ਸਾਲਾਂ ਦੀ ਆ ਤੇ ਬੇਟਾ ਮੇਰਾ 4 ਸਾਲਾਂ ਦਾ ਹੈ।
ਸਾਡੇ ਨਾ ਸਿੱਖ ਸੰਸਥਾਵਾਂ, NRI ਵੀਰ ਬਹੁਤ ਸਾਰਾ ਮਾਣ ਕਰਦੇ ਆ, ਬਹੁਤ ਹੈਲਪ ਕਰਦੇ, ਮਦਦ ਕਰਦੇ ਆ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਸਾਡੇ ਮਾਧਿਅਮ ਰਾਹੀਂ ਵੀ ਤੁਹਾਡੀ ਮਦਦ ਕਰਨੀ।
ਹਾਂਜੀ, ਮੈਂ ਤੇ ਸਾਰਿਆਂ ਵੀਰ ਭਰਾਵਾਂ ਨੂੰ ਇਹ ਕਹਿੰਨੀ ਆ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਜਿਹੜਾ ਸਾਡਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੈ। ਅਸੀਂ ਜਿਹੜਾ ਬਹੁਤ ਗਰੀਬ ਘਰ ਦੇ ਆ। ਜੀ। ਹਾਂਜੀ।
ਸੋ ਸਾਡੇ ਨਾਲ ਨਾ ਪਿੰਡ ਦੇ ਸਮਾਜ ਸੇਵੀ ਵੀਰ ਨੇ, ਨਾਲ ਡਾਕਟਰੀ ਦਾ ਪੇਸ਼ਾ ਵੀ ਇਹਨਾਂ ਦਾ, ਤੇ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ, ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆਂ। ਬਾਈ ਜੀ, ਕਾਫੀ ਹਾਲਤ ਨਾਜ਼ੁਕ ਨੇ। ਹਾਂਜੀ। ਕਿਵੇਂ ਦੇਖਦੇ ਹੋ ਸਾਰੀ ਕਹਾਣੀ ਨੂੰ?
ਤੇ ਮੈਂ ਇਸ ਪਿੰਡ ਤੋਂ ਹੀ ਹਾਂ ਜੀ, ਮੇਰਾ ਨਾਂ ਡਾਕਟਰ ਰਣਜੀਤ ਸਿੰਘ, ਨਾਲ ਚਲੋ ਸਮਾਜ ਸੇਵਾ ਗੁਰੂ ਅਰਜਨ ਸਾਹਿਬ ਨੇ ਬਖਸ਼ੀ, ਥੋੜ੍ਹੀ ਬਹੁਤੀ ਕਰੀ ਦੀ ਆ। ਜੀ। ਤੇ ਮੇਰੇ ਮਿਸਿਜ਼ ਡਾਕਟਰ ਰਜਿੰਦਰ ਕੌਰ GNM ਨੇ। ਉਹਨਾਂ ਨੇ ਥਾਪਰ ਮੈਡੀਕਲ ਕਾਲਜ ਮੋਗਾ ਤੋਂ ਡਿਗਰੀ ਕੀਤੀ ਹੋਈ ਹੈ। ਇਹ ਸਾਡੇ ਗੁਰਿੰਦਰ ਜੀ ਨਾਨਕੇ ਪਰਿਵਾਰ ਚ ਆਏ ਨੇ। ਤੇ ਇਹ ਹੁਣ ਇਹਨਾਂ ਦਾ ਸਿਸਟਮ ਇਹ ਆ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ। ਇਹ ਤਕਰੀਬਨ 10-15 ਦਿਨ ਤੋਂ ਇੱਥੇ ਨੇ। ਜੀ। ਤੇ ਜਿੰਨੀ ਕੁ ਲੋੜ ਪੈਂਦੀ, ਪੈਸਾ ਨਾ ਹੋਣ ਕਰਕੇ ਮੈਂ ਇਹਨਾਂ ਦਾ ਇਲਾਜ ਜਿੰਨੇ ਕੁ ਜੋਗੇ ਅਸੀਂ, ਜਿੰਨੀ ਕੁ ਜਾਣਦੇ ਹਾਂ, ਜਿੰਨੀ ਕੁ ਸਮਰੱਥਾ ਰੱਖਦੇ ਹਾਂ, ਓਨੀ ਕੁ ਆਪਣੇ ਤੌਰ ਤੇ ਕਰ ਰਹੇ ਹਾਂ। ਤੇ ਹੁਣ ਸਾਡਾ ਵਿਚਾਰ ਇਹੀ ਆ ਕਿ ਅਸੀਂ ਤਾਂ ਇਹਨਾਂ ਨੂੰ ਇੱਕ ਸਲਾਹ ਦਿੱਤੀ ਸੀ ਕਿ ਆਪਾਂ ਤੁਹਾਡੇ ਚੈਨਲ ਰਾਹੀਂ ਜਾਂ ਹੋਰ ਕਿਸੇ ਵੀਰ ਭੈਣ ਭਰਾ ਰਾਹੀਂ ਆਪਾਂ ਥੋੜ੍ਹਾ ਜਿਹਾ ਉਪਰਾਲਾ ਕਰੀਏ ਤੇ ਕਿਸੇ ਚੰਗੇ ਡਾਕਟਰ, ਕਿਡਨੀਆਂ ਵਾਲੇ ਸਪੈਸ਼ਲਿਸਟ ਨੇ ਜਿਹੜੇ, ਉਹ ਜੇ ਇਹਨਾਂ ਦਾ ਇਲਾਜ ਕਰਨ। ਤੇ ਜਿੱਥੋਂ ਤੱਕ ਸਾਡਾ ਤਜਰਬਾ ਆ, اودوں تک ایہہ آ کہ ایہناں دا علاج ہو سکدا اے، ہجے کوئی بہتا وگڑیا نہیں کیس کہ ٹریٹمنٹ ہن ہو جاوے تے ٹھیک ہو سکدا۔
تسیں مڈھلی ٹریٹمنٹ تسیں کردے او ایہناں دی، ہے نا؟
مڈھلا
تے تہاڈے حساب دے نال مطلب کنا کو خرچہ آ سکدا تے کتھے دکھایا جا سکدا ایہناں نوں تے کیویں ایہناں دی مدد ہو سکدی اے؟
ہن ویر جی، جے تاں آپاں ایہدا ٹرانسپلانٹ دا کم کردے ہو تے بہت وڈا خرچہ اے۔ پر جیہڑا ہن تک اسیں سوچدے آں کہ جیویں امرتسر جاں ہور کسے چنگے ہاسپٹل ایہنوں ایڈمٹ کروایا جاوے کڈنی سپیشلسٹ کول، تے تقریباً کوئی 2.5-3 لکھ روپے دا خرچہ اے جیہڑا اوہ جے ایہدے ویر دے مگر اینا کو پیسہ لگ جاوے۔
2.5-3 لکھ روپیہ۔
3 کو لکھ روپیہ لگ جاوے اس ویر دے مگر، تے مینوں لگدا آ کہ کجھ رسپانس مل جائے گا ضرور۔ اگے گرو ارجن صاحب دی مہان بخشش اے اس نگر تے۔ تے گرو ارجن صاحب اگاڑی آپاں سارے رل کے ارداس کریے تے مالک کرپا کردے، تندرست ہو سکدے نیں، اینا کو ٹریٹمنٹ جے ہو جاوے ایہناں دا۔
اینا ہو سکدا۔
ہاں جی، جے اس توں بعد من لو کوئی پرابلم آؤندی اے، فیر ٹرانسپلانٹ دا کم آ، تے ٹرانسپلانٹ دا جیہڑا اوہ 12-13 لکھ روپے دا خرچہ ہیگا۔
مطلب کہن دا بھاو وی ٹرانسپلانٹ توں پہلاں وی علاج ہیگا وا۔
ہاں جی، پہلاں علاج ہیگا۔
جیکر کسے سپیشلسٹ نوں دکھایا جاوے۔
چنگے ڈاکٹر دے ہتھ کیس آ جاوے۔
اوہدا خرچہ 3-4 لکھ دا ہیگا۔
ہاں جی، 3-4 لکھ دا ہیگا جی۔
ہاں، سو سنگت جی، گل ایہہ آ وی کوئی بہتی وڈی رقم وی نہیں، جے آپاں سارے تھوڑا تھوڑا ہلا مار دئیے، کڈے کڈے وڈے یار آپاں لنگر لا دیندے آں، کنیاں کنیاں ساڈیاں سنستھاواں نیں۔ تے کبڈی نوں پروموٹراں دی گل زیادہ گھردی اے، کیونکہ کبڈی نوں اک بہت وڈا، جے کہہ لئیے وی عرشاں تے کھڑیا اے تے ایہناں لوکاں نے کھڑیا اے جیہڑے لوک کبڈی دے پردے دے مگر ہوندے نیں۔ ٹھیک اے، پلیئراں دا تاں زور لگدا ای، لوک دیکھن آؤندے نیں کبڈی نوں، پر جیہڑے پردے دے پچھے ہوندے نیں اوہ وی کبڈی نوں چار چن لاؤندے نیں۔ تو اسیں سارے سپورٹس مین جگت نوں اور نال دے نال جیہڑے ساڈے NRI ویر نیں، سکھ سنستھاواں نیں، ہور وی سماج سیوی ویر نیں، اسیں ساریاں نوں بینتی کردے آں کہ 2-2.5 لکھ روپیہ تہاڈے واسطے کجھ وی نہیں گا۔ جے آپاں تھوڑے تھوڑے پیسے پا کے اس ویر نوں اک واری کوشش کریے یار، ہر اک نوں جین دا حق اے، اک چھوٹے چھوٹے بچے آ، ترس دے آدھار تے آپاں اس ویر دی مدد ضرور کرنی اے۔ سو بائی جی، اک ایہناں دا موبائل نمبر آپاں جان لئیے۔ بائی جی، موبائل نمبر ہیگا تہاڈے کول؟
ہاں جی، میرا موبائل نمبر ہے جی 98146 44681۔
پنڈ؟
پنڈ سُگا۔
ضلع؟
ترن تارن۔
نمبر دوبارہ بول دیو۔
98146 جی۔ 44681۔
سو ایہہ ویر دا نمبر ہے بائی جی، چینل دا کوئی لینا دینا نہیں، تسیں سدھے آ کے وزٹ کرو ایہناں دے کول، ایہناں نوں کال کر کے ایہناں دے نال رابطہ قائم کرو۔ جو تہاڈے توں سردا بندا اے، 500، 1000، 2000، 50,000، کئی بہت دانی ویر نیں، 50-50 لکھ تک وی دان کرن والے ہیگے نیں۔ ایہہ کوئی بہتی وڈی رقم نہیں، جے 2-2.5 لکھ روپیہ لگ گیا تے اک ویر دی زندگی بچ سکدی اے، اک بچیاں دا پتا جیہڑا دوبارہ کم تے جا سکدا اے، اک پروار جیہڑا وا اوہ دوبارہ لیہہ تے آ سکدا اے۔ تے ایہہ کبڈی دا ستارہ جیہڑا کبڈی دے پردے پچھے کم کردا اے، دوبارہ گراؤنڈ تے آ سکدا اے۔ انسانیت دے ناطے مدد جیہڑی اے اوہ ساڈا ساریاں دا فرض بندا اے۔ تے ضرور اس ویڈیو نوں ودھ توں ودھ شیئر کریو تے نال دی نال ہیلپ ضرور کریو۔ اسیں سکرین دے اپر ایہناں the number وی چلا دیاں گے، اوہ نمبر تے تسیں سدھی کال کر کے ویر the help جیہڑی آ اوہ ضرور کرنی۔ سو اج دی ویڈیو دے وچ اینا ای۔
ਧੰਨਵਾਦ।